ਲਓ ਵੀ ਦੋਸਤੋ, ਅੱਜ ਆਪਾਂ ਮਿਲਾਉਣੇ ਆ ਆਪਣੇ ਸ਼ੌਂਕੀ ਚਾਚੇ ਦੇ ਨਾਲ। ਇਹ ਚਾਚੇ ਨੂੰ ਆਪਣੇ ਨੂੰ ਬਹੁਤ ਸ਼ੌਂਕ ਆ ਇੱਧਰ ਆ ਬੂਟਿਆਂ ਬਾਟਿਆਂ ਦਾ, ਬੜਾ ਸ਼ੌਂਕ ਆ ਇਹਨੂੰ। ਹੁਣ ਵੀ ਇੱਕ ਵੈਰਾਈਟੀ ਲਾਈ ਬੈਠਾ, ਆਪਾਂ ਇਹ ਪੁੱਛਦੇ ਆ ਚਾਚੇ ਨੂੰ ਵੀ ਇਹ ਕੀ ਆ। ਕੀ ਹਾਲ ਆ ਚਾਚਾ?
ਠੀਕ ਆ ਬਾਈ।
ਤੇ ਆਹ ਵੈਰਾਈਟੀ ਕੀ ਆ ਇਹ?
ਇਹ ਸਾਗ ਆਪਣਾ ਲਾਲ ਸਾਗ ਵੱਜਦਾ ਇਹ ਤਲਾਈ, ਤਲਾਈ ਕਹਿੰਦੇ ਇਹਨੂੰ।
ਚਲਾਈ।
ਹਾਂ।
ਠੀਕ ਆ।
ਲਾਲ ਚਲਾਈ।
ਇਹ ਵਧਿਆ ਬਹੁਤ ਆ ਇਹ।
ਹਾਂ, ਬਸ ਆਈਂ ਇਹ ਜਦੋਂ ਫਲ ਤਾਂ ਜਾ ਕੇ ਲੱਗਦਾ ਥੱਲੇ, ਨਾਲ ਦੀ ਨਾਲ ਬਣਾਈ ਜਾਈਦਾ ਤੇ ਤਾਂ ਵਧੀ ਜਾਂਦਾ।
ਤਾਂ ਵਧੀ ਜਾਂਦਾ ਇਹ।
ਹਾਂ।
ਤੇ ਨਾਲ ਦੀ ਨਾਲ ਪੱਤੇ ਤੋੜ ਕੇ ਬਣਦਾ ਕਿ ਡਾਹਣੀਆਂ ਇਹਦੀਆਂ?
ਪੱਤੇ ਟੂਸੇ ਤੋੜ ਲਈਦੇ।
ਅੱਛਾ।
ਟੂਸੇ ਤੋੜ ਕੇ ਬਣਦਾ ਏ।
ਅੱਛਾ, ਟੂਸੇ ਤੋੜ ਤੋੜ ਕੇ ਬਣਦਾ।
ਹਾਂ, ਜਿਵੇਂ ਇੰਨਾ ਕੁ ਟੂਸਾ ਤੋੜ ਲਿਆ ਤਾਂ।
ਹਾਂ।
ਤੇ ਜੇ ਬੀ ਬਣਾਉਣਾ ਫਿਰ ਤਾਂ ਟੂਸਾ ਛੱਡ ਦੇਵੇ, ਉਹ ਫਿਰ ਉੱਥੇ ਬੀ ਬਣ ਜਾਂਦਾ।
ਠੀਕ ਆ। ਹਾਂ। ਤੇ ਆਹ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਉੱਚਾ ਹੋਇਆ ਖੜਾ ਹਨਾ?
ਹਾਂ, ਇਹ ਤਾਂ ਜਾ ਕੇ ਫਲ ਬਣਿਆ ਇਹਦਾ।
8-9 ਫੁੱਟ ਹੋਇਆ ਪਿਆ ਤਾਂ ਹਨਾ?
ਹਾਂ, ਇਹ ਤਾਂ ਜਾ ਕੇ ਫਲ।
ਆਹ ਵੇਖੋ ਦੋਸਤੋ ਵੀ ਕੱਦ ਬਹੁਤ ਕਰੀ ਖੜਾ, ਵੇਖੋ ਸਾਗ ਦਾ ਬੂਟਾ ਚਲਾਈ ਦਾ ਇਹ ਲਾਲ। ਕਿੰਨੀਆਂ ਵੈਰਾਈਟੀਆਂ ਚ ਆਉਂਦਾ, ਕਿੰਨੇ ਕਿੰਨੇ? ਜਿਵੇਂ ਇਹ ਤਾਂ ਲਾਲ ਹੋ ਗਿਆ ਹਨਾ?
ਇਹ ਤਿੰਨ ਵੈਰਾਈਟੀਆਂ ਚ ਆਉਂਦੇ, ਦੋ ਹਰੇ ਐ, ਦੋ ਬੰਨੀਆਂ ਦੇ ਤੇ ਇਹ ਤੀਜਾ ਇਹ ਹੈ।
ਠੀਕ ਆ, ਤੇ ਬਹੁਤ ਘੈਂਟ ਬਣਦਾ।
ਬਹੁਤ ਵਧੀਆ ਘੈਂਟ ਬਣਦਾ ਬਾਈ।
ਤੇ ਕਿਹਨੇ ਕਿਹਨੇ ਇਹ ਸਾਗ ਖਾਧਾ ਤੇ ਕਮੈਂਟ ਜ਼ਰੂਰ ਕਰਿਓ।
ਹਾਂ, ਤੇ ਬੀ ਵੀ ਆਪਾਂ ਦੇ ਦਾਂਗੇ, ਕੋਈ ਨਹੀਂ।
ਬੀ ਤਾਂ ਹਨਾ ਵਾਧੂ ਹੋ ਜਾਂਦਾ, ਬਰੀਕ ਜਿਹਾ ਬੀ ਹੁੰਦਾ, ਕਾਲਾ ਜਿਹਾ।
ਹਾਂ, ਗੰਢਾਂ ਦੇ ਸਾਰਿਆਂ ਦੇ ਬੀ ਆਵੇ।
ਠੀਕ ਆ। ਤੇ ਇਹ ਬੀ ਵਾਸਤੇ ਹੀ ਰੱਖਿਆ ਫਿਰ ਇਹ?
ਆਹ ਬੀ ਵਾਸਤੇ ਰੱਖਿਆ।
ਅੱਛਾ, ਤੇ ਜਦੋਂ ਇਹ ਸਾਗ ਬਣਾਉਣੇ ਆ ਤੇ ਇਹਦੇ ਵਿੱਚ ਹੋਰ ਕੀ ਕੀ ਪੈਂਦਾ? ਜਿਵੇਂ ਸਰੋਂ ਦੇ ਸਾਗ 'ਚ ਤਾਂ ਆਪਾਂ ਬਹੁਤ ਕੁਝ ਪਾਉਣੇ ਆ।
ਉਹੀ ਚੀਜ਼ਾਂ ਇਹਦੇ 'ਚ ਪੈਂਦੀਆਂ।
ਠੀਕ ਆ।
ਉਹੀ ਚੀਜ਼ਾਂ ਬਸ, ਅਦਰਕ ਹੋਇਆ, ਲਸਣ ਹੋਇਆ, ਮਿਰਚਾਂ ਹੋਈਆਂ ਹਰੀਆਂ ਹਰੀਆਂ ਮਿਰਚਾਂ।
ਠੀਕ ਆ।
ਬਸ ਉਹੀ ਚੀਜ਼ਾਂ ਪਾਉਣੇ।
ਉਹੀ ਚੀਜ਼ਾਂ ਇਹਦੇ 'ਚ ਪੈਂਦੀਆਂ।
ਹਾਂ।